ਆਪਾਂ ਸਾਰੀਆਂ ਪਾਰਟੀਆਂ ਨੂੰ ਇੱਕ ਵਾਰ ਦੇਖ ਲਿਆ, ਇੱਕ ਵਾਰੀ ਸਾਨੂੰ ਵੀ ਦੇਖੋ, ਇੱਕ ਵਾਰੀ ਇਤਿਹਾਸ ਬਦਲ ਕੇ ਰੱਖ ਦਾਂਗੇ। ਸਿਰਫ ਤੁਸੀਂ ਇੱਕ ਦਿਨ ਜਿਤਾਣਾ, ਦੂਜੇ ਦਿਨ ਤੁਹਾਡੀਆਂ ਵੋਟਾਂ ਦੇ ਮੁੱਲ ਮੈਂ ਨਾ ਮੋੜ ਸਕਿਆ ਨਾ ਤੇ ਜੁੱਤੀਆਂ ਲਾਹ ਕੇ ਮੇਰੇ ਸਿਰ 'ਚ ਮਾਰਿਓ। ਇਹ ਜਿਹੜੀ ਪਾਰਟੀ ਹੈ ਗਰੀਬਾਂ ਵਾਸਤੇ, ਮਜ਼ਦੂਰਾਂ ਵਾਸਤੇ, ਮਿਹਨਤ ਕਿਸਾਨਾਂ ਵਾਸਤੇ ਆ। ਜਿਹੜੀ ਲੜਾਈ ਹੈ ਕਰਪਸ਼ਨ ਦੇ ਨਾਲ ਆ। ਔਰ ਡਾਕਟਰ ਭੀਮ ਰਾਓ ਬਾਬਾ ਸਾਹਿਬ ਦੀ ਸੋਚ ਤੇ ਚੱਲੇ ਆ, ਭਾਵੇਂ ਸਾਡੀ ਜਾਨ ਚੱਲ ਜੇ ਸਾਨੂੰ ਕੋਈ ਦੁੱਖ ਨਹੀਂਗਾ, ਕਿਉਂਕਿ ਇਹ ਨਾ ਤੇ ਇੱਥੇ ਕੋਈ ਨੌਕਰੀ ਮਿਲਦੀ ਆ ਤੇ ਨਾ ਕੋਈ ਇੱਥੇ ਕਾਰੋਬਾਰ ਚੱਲ ਰਿਹਾ। ਜਿਹੜਾ ਮੰਤਰੀ ਆਂਦਾ ਵਾ ਉਹੀ ਜਨਤਾ ਲੁੱਟੀ ਜਾਂਦਾ ਪਿਆ। ਜੇ ਮੰਤਰੀ ਅਦਲ ਬਦਲ ਹੋ ਸਕਦੇ ਆ ਤੇ ਜਨਤਾ ਵੀ ਵੋਟ ਅਦਲ ਬਦਲ ਕਰਕੇ ਪਾ ਸਕਦੀ ਹੈ, ਇਹ ਜਨਤਾ ਦਾ ਰਾਈਟ ਹੈ। ਔਰ ਜੇ ਆਪਾਂ ਸਾਰੀਆਂ ਪਾਰਟੀਆਂ ਨੂੰ ਇੱਕ ਵਾਰ ਦੇਖ ਲਿਆ, ਇੱਕ ਵਾਰੀ ਸਾਨੂੰ ਵੀ ਦੇਖੋ, ਇੱਕ ਵਾਰੀ ਇਤਿਹਾਸ ਬਦਲ ਕੇ ਰੱਖ ਦਾਂਗੇ। ਸਿਰਫ ਤੁਸੀਂ ਇੱਕ ਦਿਨ ਜਿਤਾਣਾ, ਦੂਜੇ ਦਿਨ ਤੁਹਾਡੀਆਂ ਵੋਟਾਂ ਦੇ ਮੁੱਲ ਮੈਂ ਨਾ ਮੋੜ ਸਕਿਆ ਨਾ ਤੇ ਜੁੱਤੀਆਂ ਲਾਹ ਕੇ ਮੇਰੇ ਸਿਰ 'ਚ ਮਾਰਿਓ। ਮੈਂ ਤੁਹਾਨੂੰ ਦੁਬਾਰਾ ਕਦੀ ਜ਼ਿੰਦਗੀ 'ਚ ਵੋਟ ਮੰਗਣ ਆਉਂਗਾ ਜਾਂ, ਕਿਉਂਕਿ ਮੈਂ ਤੇ ਆਪਣੀ ਪਾਰਟੀ ਬਣਾਈ ਬੇਗਮਪੁਰਾ ਸਾਂਝਾ ਫਰੰਟ, ਸ਼੍ਰੀ ਗੁਰੂ ਰਵਿਦਾਸ ਸਮਾਜ ਦੀ ਪਾਰਟੀ ਹੈ, ਵਾਲਮੀਕ ਸਮਾਜ ਦੀ ਪਾਰਟੀ ਹੈ, ਮਹਾਸ਼ਾ ਕੌਮ ਦੀ ਪਾਰਟੀ ਹੈ, ਇਹ ਗੁਰੂ ਰਵਿਦਾਸ ਕੌਮ ਦੀ ਪਾਰਟੀ। ਇਸ ਪਾਰਟੀ ਨੂੰ ਅੱਗੇ ਲੈ ਜਾਣਾ ਕਬੀਰ ਪੰਥੀ ਦੀ ਪਾਰਟੀ ਹੈ। ਇਹ ਜਿਹੜੀ ਪਾਰਟੀ ਹੈ ਗਰੀਬਾਂ ਵਾਸਤੇ, ਮਜ਼ਦੂਰਾਂ ਵਾਸਤੇ, ਮਿਹਨਤ ਕਿਸਾਨਾਂ ਵਾਸਤੇ ਆ। ਅੱਜ ਇੱਕ ਜਵਾਨ ਸਾਡਾ ਸ਼ਹੀਦ ਹੋ ਗਿਆ ਤੇ ਸੁਸ਼ੀਲ ਕੁਮਾਰ ਰਿੰਕੂ ਜੀ ਤੇ ਪਰ ਚਰਨਜੀਤ ਚੰਨੀ ਜੀ ਦੋਨੇ ਬਹਿਸ ਕਰਦੇ ਨਜ਼ਰ ਆਏ ਆ। ਕਦੀ ਇਹਨਾਂ ਨੇ ਨਾ ਜਵਾਨਾਂ ਵਾਸਤੇ ਤੇ ਨਾ ਕਿਸਾਨਾਂ ਵਾਸਤੇ ਕਦੀ ਕੋਈ ਸਹੀ ਮੁੱਦਾ ਨਹੀਂ ਚੱਕਿਆ। ਅੱਜ ਇਹਨਾਂ ਨੂੰ ਬੜਾ ਦੁੱਖ ਆ ਰਿਹਾ ਕਿਉਂਕਿ ਇਲੈਕਸ਼ਨ ਹੋ ਰਿਹਾ ਤੇ ਇਸ ਕਰਕੇ ਜੇ ਤੁਹਾਡੀ ਮਿਹਰਬਾਨੀ ਹੋਊਗੀ ਵੋਟ ਪਾ ਦੋਗੇ। ਜੇ ਕਿਸੇ ਨੇ ਤੁਹਾਨੂੰ ਇੰਨੀ ਗੱਲ ਕਹਿਣੀ ਕਿ ਵੋਟ ਮੈਨੂੰ ਨਾ ਪਾਓ, ਜੇ ਕੋਈ ਹੱਕ ਸੱਚ ਦੀ ਵੋਟ ਸੀਗੀ, 4599 ਵੋਟ ਮੈਨੂੰ ਪਈ ਸੀਗੀ।
ਕਿਹੜੇ ਮੁੱਦੇ ਲੈ ਕੇ ਤੁਸੀਂ ਜਾ ਰਹੇ ਹੋ ਲੋਕਾਂ ਦੇ?
ਮੈਂ ਮੁੱਦੇ ਦੱਸ ਦਿੱਤੇ ਤੇ ਇਹਨਾਂ ਨੇ ਸਾਡੇ ਮੁੱਦੇ ਚੋਰੀ ਕਰ ਲੈਣੇ, ਮੈਂ ਕਿਉਂ ਦੱਸਾਂ? ਮੈਂ ਨਹੀਂ ਦੱਸੂਗਾ। ਮੈਂ ਜੇ ਤੁਹਾਨੂੰ ਕਹਿ ਤਾ, ਵਿਸ਼ਵਾਸ ਦਵਾਨਾ ਕਿ ਇੱਧਰ ਐਮਪੀ ਬਣ ਗਿਆ ਮੈਂ ਦੂਜੇ ਦਿਨ ਹੀ। ਰਿੰਕੂ 3 ਮਹੀਨੇ ਰਿਹਾ, ਸੁਸ਼ੀਲ ਰਿੰਕੂ ਜੀ 3 ਮਹੀਨੇ ਰਹੇ, ਕਿਸੇ ਨੇ ਪੁੱਛਿਆ ਉਹਨੂੰ? ਅੱਜ ਤੱਕ ਨਹੀਂ ਪੁੱਛਿਆ। ਇੰਨੇ ਕੈਂਡੀਡੇਟ, ਇੰਨੇ ਐਮਪੀ ਆਏ, ਅੱਜ ਤੱਕ ਕਿਸੇ ਨੇ ਪੁੱਛਿਆ? ਇੱਕ ਸਾਲ ਦਾ 5 ਕਰੋੜ ਰੁਪਏ ਮਿਲਦਾ, 5 ਸਾਲਾਂ ਦਾ 25 ਕਰੋੜ ਰੁਪਈਆ। ਕਿਸੇ ਐਮਪੀ ਨੂੰ ਪੁੱਛੋ ਜਾ ਕੇ ਕਿੱਥੇ ਆ। ਪੰਜਾਬ ਦਾ ਮੈਨੂੰ ਕੋਈ ਇੱਕ ਐਮਪੀ ਦਿਖਾ ਦਿਓ ਜਿਹਨੇ ਪੈਸਾ ਲਾਇਆ ਗਰੀਬਾਂ ਦੇ ਬੱਚਿਆਂ ਦੇ ਉੱਤੇ। ਗਰੀਬਾਂ ਦੇ ਬੱਚੇ ਅੱਜ ਵੀ ਮਰ ਰਹੇ ਆ, ਅੱਜ ਵੀ ਕਰ ਰਹੇ ਆ। ਉਹ ਸਾਡੇ ਜੇ ਤੁਸੀਂ ਟਿਕਟਾਂ ਦੇਣੀਆਂ ਵੱਡੀਆਂ ਪਾਰਟੀਆਂ ਕਰਨਾ, ਜਿਹੜਾ ਖੂਨਦਾਨ ਕੰਮ ਕਰਦੇ ਉਹਨਾਂ ਨੂੰ ਦਿਓ, ਜਿਹੜੇ ਸੋਸ਼ਲ ਮੀਡੀਆ, ਜਿਹੜੇ ਛੋਟੇ ਸੋਸ਼ਲ ਮਤਲਬ ਕਿ ਲੋਕਾਂ ਦੀ ਹੈਲਪ ਕਰਦੇ ਆ, ਮਦਦ ਕਰਦੇ, ਉਹਨਾਂ ਨੂੰ ਤੁਸੀਂ ਟਿਕਟ ਦਿਓ। ਹੁਣ ਸਾਡੇ ਦੇਖੋ ਗਰੀਬ ਬੰਦੇ ਆ, ਜਿੰਨੇ ਬੰਦੇ ਆ, ਕੋਈ ਢਾਬੇ ਵਾਲਾ, ਕੋਈ ਸਾਈਕਲਾਂ ਵਾਲਾ ਵਾ, ਕੋਈ ਬੰਦਾ ਕਟਿੰਗ ਦਾ ਕੰਮ ਕਰਦਾ ਵਾ, ਸਾਰੇ ਬੰਦੇ ਤੁਹਾਨੂੰ ਇੱਥੇ ਮਿਲਣਗੇ।
neetu ਜੀ, ਤੁਸੀਂ ਹਰ ਵਾਰ ਇਲੈਕਸ਼ਨ 'ਚ ਖੜਦੇ ਹੋ, ਜਿੱਤ ਤਾਂ ਪਾਉਂਦੇ ਨਹੀਂ।
ਦੇਖੋ, ਹਾਰ ਜਿੱਤ ਜਨਤਾ ਦੀ ਮਰਜ਼ੀ ਆ। ਜਦ ਤੱਕ ਸਾਡਾ ਵੀ ਦਮ ਵਾ, ਅਸੀਂ ਉਹਨਾਂ ਤੱਕ ਲੜਾਂਗੇ। ਜੇ ਸਾਡਾ ਦਮ ਖਤਮ ਹੋ ਗਿਆ, ਜੇ ਨਹੀਂ ਮੰਨਦੇ ਤਾਂ ਫਿਰ ਠੀਕ ਆ ਵੀ ਦੇਸ਼ ਲੁੱਟਦਾ ਤੇ ਲੁੱਟਣ ਦੋ, ਅਸੀਂ ਕੀ ਕਰੀਏ, ਇੱਥੇ ਕਰੋ ਲੈ ਰੱਖਿਆ ਫਿਰ।
neetu ਜੀ, ਅੱਜ ਜਲੰਧਰ ਭਰੇਗਾ, ਹੁਣ ਬੇਗਮਪੁਰ ਕਦੋਂ ਜਾ ਕੇ ਪੇਪਰ ਕਿਹੜਾ ਫਾਈਲ ਕਰੋ?
ਦੇਖੋ ਜੀ, ਉਹ ਵਕੀਲ ਸਾਡੇ ਉੱਥੇ ਪਹੁੰਚੇ ਆ ਅੱਜ ਇੱਥੇ ਹੀ। ਇਸੇ ਕਰਕੇ ਮੈਂ ਬਹੁਤ ਵਧੀਆ ਜਿਹੜੇ ਚੋਣ ਕਮਿਸ਼ਨਰ ਸਾਹਿਬ ਨੇ, ਡੀਸੀ ਸਾਹਿਬ ਨੇ ਬਹੁਤ ਵਧੀਆ, ਕਮਿਸ਼ਨਰ ਸਾਹਿਬ ਬਹੁਤ ਵਧੀਆ, ਔਰ ਇਹਨਾਂ ਦੀ ਜਿੰਨੀ ਟੀਮ ਹੈ ਇਲੈਕਸ਼ਨ ਏਜੰਟ ਦੀ, ਬਹੁਤ ਟੀਮ ਵਧੀਆ। ਇਹਨਾਂ ਸਾਰਿਆਂ ਨੇ ਮੇਰਾ ਸਾਥ ਦਿੱਤਾ ਵੀ ਮਤਲਬ ਸਾਰਿਆਂ ਨੇ ਕਿਹਾ ਦਬਾ ਦਬ ਜਿਹੜਾ ਕੰਮ ਹੁੰਦਾ ਫਟਾਫਟ ਕਰਦੇ ਪਏ। ਹਾਂ, ਕਿਤੇ ਮਾੜਾ ਮੋਟਾ ਉਨੀ ਇੱਕੀ ਹੋ ਗਈ, ਵੱਖਰੀ ਗੱਲ ਆ।
ਕਿੰਨਵਾਂ ਇਲੈਕਸ਼ਨ?
ਇਹ ਮੇਰਾ ਛੇਵਾਂ ਇਲੈਕਸ਼ਨ ਹੈ।
ਪੰਜਾਬ ਦੇ ਵਿੱਚ ਬਾਕੀ ਕਿਹੜੇ ਕੈਂਡੀਡੇਟ ਤੁਸੀਂ ਖੜੇ ਕਰਾਏ ਹੋ, ਕਦੋਂ ਤੱਕ ਕਿਹੜੇ ਪੇਪਰ?
13 ਕੈਂਡੀਡੇਟ ਆ ਜੀ। ਤੁਹਾਨੂੰ ਬਹੁਤ ਛੇਤੀ, ਇੱਕ ਮੇਰੀ ਭੈਣ ਆ, ਉਹਨੂੰ ਮੈਂ ਕਿਹਾ ਤੁਸੀਂ ਇਲੈਕਸ਼ਨ 'ਚ ਨਾ ਖੜਾ ਹੋ ਮੇਰੇ ਸਾਹਮਣੇ ਇੱਥੇ ਜਲੰਧਰ ਤੋਂ, ਤੇ ਉਹ ਸੋਨੀਆ ਜੀ ਮੇਰੀ ਭੈਣ ਆ, ਉਹ ਵੀ ਖੜੀ ਹੋਣ ਦੀ ਜਾਣਦੀ ਆ, ਪਰ ਮੈਂ ਉਹਨੂੰ ਰੋਕਦਾ ਪਿਆ ਕਿ ਇੱਕ ਜਗ੍ਹਾ ਤੇ ਭੈਣ ਭਰਾ ਲੜਦੇ ਚੰਗੇ ਨਹੀਂ ਲੱਗਦੇ, ਪਰ ਉਹ ਮੇਰੀ ਭੈਣ ਨੂੰ ਅਪੀਲ ਕਰੂੰਗਾ ਕਿ ਉਹ ਇਲੈਕਸ਼ਨ ਨਾ ਲੜੇ ਇਸ ਤੋਂ।
ਵੇਖੋ ਨਾ, ਵਾਰ ਤੇ ਚੱਲਦਾ ਹੀ ਰਹਿੰਦਾ ਕੰਮ, ਸਾਡੇ ਪਿਓ ਪੁੱਤਰ ਦਾ ਚੱਲਦਾ ਹੀ ਰਹਿੰਦਾ। ਬਾਕੀ ਇਹ ਇੱਕ ਆ। ਵੇਖੋ, ਅਸੀਂ ਜੋ ਵੀ ਸਿੰਚਾਈ ਦੀ ਇਲੈਕਸ਼ਨ ਲੜ ਰਹੇ ਆ, ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀ, ਬਾਅਦ ਚ ਲਿਆਂਦਾ ਨਹੀਂ ਮੰਗ ਪੱਤਰ। ਡੀਸੀ ਸਾਹਿਬ, ਜੋ ਚਾਰੇ ਪਾਰਟੀਆਂ ਨੇ, ਬੀਜੇਪੀ ਲਾ ਲਓ, ਅਕਾਲੀ ਲਾ ਲਓ, ਆਮ ਪਾਰਟੀ ਲਾ ਲਓ ਔਰ ਆਪਣੇ ਕਾਂਗਰਸ ਲਾ ਲਓ, ਇਹਨਾਂ ਪੁੱਛੋ ਭਈ 35 ਸਾਲ ਹੋ ਗਏ, ਜਲੰਧਰ ਦਾ ਵਿਕਾਸ ਕਿਉਂ ਨਹੀਂ ਹੋਇਆ? ਬਸਤੀ ਤਾਂ ਚ ਬੰਦਾ ਆਪ ਇਹ ਕਾਫੀ ਪੂਰੇ ਪੰਜਾਬ 'ਚ ਪਾਰਟੀ ਖਿਲਰ ਗਈ ਹੈ। ਕੀ ਦੱਸੀਏ, ਪੂਰੇ ਪੰਜਾਬ 'ਚ ਪਾਰਟੀ ਖਿਲਰ ਗਈ ਹੈ। ਬਾਕੀ ਡੀਸੀ ਸਾਹਿਬ ਮੰਗ ਪੱਤਰ ਦਿੱਤਾ ਸੀ, ਮੈਂ ਉਹਨੇ ਪੁੱਛਿਆ, ਕਹਿੰਦਾ ਉਹ ਜਵਾਬ ਆ ਜਾਏਗਾ।
ਨਹੀਂ, ਤੁਸੀਂ ਪਾਰਟੀ ਤੋਂ ਤੁਸੀਂ ਸਸਪੈਂਡ ਕਰਤਾ ਸੀ, ਬਾਹਰ ਕੱਢਤਾ ਸੀ, ਫਿਰ ਹੁਣ ਤੁਸੀਂ ਪਾਰਟੀ ਦੇ ਵਿੱਚ ਫੇਰ ਸ਼ਾਮਲ ਕਰ ਲਿਆ।
ਜਨਤਾ ਨੂੰ ਅਪੀਲ ਕਰਨਾ। ਸਾਬਰ ਸਾਡੇ ਪਿਓ ਪੁੱਤਰਾ ਲੜਾਈ ਕੀ ਹੋ ਗਿਆ?
ਦੋ ਜਣਿਆਂ ਦੀ ਪਾਰਟੀ ਕਿੰਨੀ ਕੁ ਲੰਬੀ ਚੱਲੇਗੀ?
ਲੰਬੀ ਚੱਲੇਗੀ, ਚੱਲੇਗੀ, ਪਾਰਟੀ ਬਹੁਤ ਚੱਲੇਗੀ। ਬਾਕੀ ਇਹ ਜਨਤਾ ਨੂੰ ਅਪੀਲ ਕਰਨੇ ਆ, ਇਹ ਜਿਹੜੇ ਤੁਹਾਡੇ ਕੋਲ ਵੋਟ ਮੰਗਣ ਜਾਂਦੇ ਆ, ਉਹਨਾਂ ਕੋਲ ਹਿਸਾਬ ਲਓ ਵੀ 35 ਸਾਲ, 75 ਸਾਲ ਕੀ ਕੀ ਜਲੰਧਰ ਦਾ ਕੀ ਸਵਾਰਿਆ ਨੇ।